ਅੰਮ੍ਰਿਤਸਰ 'ਚ ਅਮਰੀਕੀ ਪੀਆਰ ਨੌਜਵਾਨ ਨੂੰ ਗੋਲੀਆਂ ਨਾਲ ਭੁੰਨਿਆ, ਹਮਲਾਵਰਾਂ ਨੇ ਘਰ ਦੇ ਅੰਦਰ ਦਾਖਲ ਹੋ ਕੇ ਮਾਰੀਆਂ ਗੋਲੀਆਂ। AV Punjab News ਦੀ ਖਾਸ ਰਿਪੋਰਟ।
ਉਹਨਾਂ ਪਤਾ ਉਹਨਾਂ ਦੌੜਨਾ ਹੋਇਆ ਜਿਹੜਾ ਆਇਆ। ਉਹ ਸ਼ੁਕਰ ਆ ਭਰਾਵਾ ਹਲੇ ਘਰ ਆ, ਰਾਹ ਚ ਗੱਡੀ ਵਾਲਾ ਕੋਈ ਹੁੰਦੇ ਤੇ ਫਿਰ ਨਾ ਟਾਈਮ ਪਤਾ ਲੱਗਦਾ ਨਾ ਕੋਈ ਲੱਗਦਾ। ਉਹ ਆ ਗਏ, ਆ ਗਏ, ਆ ਗਏ ਮੁੰਡੇ ਨੇ ਵੇਖ ਲਿਆ ਨਾ। ਆਵੇ ਆ ਗਏ। ਇਹਦੇ ਘਰ ਇਹ ਆਹੋ ਮਰਵਾ ਦੇਣਾ। ਉਹਨਾਂ ਨੂੰ ਵੇਲਾ ਵੀ ਬਾਕੀ ਦਾ ਵੀ ਪਤਾ ਸੀ।
ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਪਰਮਜੀਤ ਸਿੰਘ, ਪਿੰਡ ਦਬੁਰਜੀ ਇਹੋ ਹੀ ਹੈ ਜੀ।
ਕੀ ਮਾਮਲਾ ਹੋਇਆ ਜੀ ਸਾਹਮਣੇ ਜੀ, ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਸੱਤ ਕੁ ਵਜੇ ਕੇ ਦੇ ਕਰੀਬ ਪੰਜ ਕੁ ਮਿੰਟ ਦੇ ਕਰੀਬ ਕਰੀਬ ਸਾਰਾ ਕੰਮ ਹੋਇਆ ਆ, ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੀ। ਤੇ ਇਹ ਮੁੰਡਾ ਸਾਡਾ ਰਿੰਕੂ ਆ, ਸੁਖਚੈਨ ਸਿੰਘ, ਤੇ ਉਹ ਇੱਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ, ਦੋਵਾਂ ਜਣਿਆਂ ਨੂੰ, ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਹੀ, ਸਪਲੈਂਡਰ ਦੇ ਉੱਤੇ, ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ, ਤਾਂ ਇੱਥੇ ਆ ਕੇ ਗੱਲ ਕਰਨ ਲੱਗ ਪਏ।
ਹੂੰ ਹੂੰ
ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰ ਸੀ ਕਿੱਦਾਂ ਬਣਾਈ ਤੁਸੀਂ, ਅਸੀਂ ਵੀ ਗ- ਬਣਾਉਣੀ ਆ, ਅਸੀਂ ਫਲਾਂ ਢੀਂਗ ਆ।
ਹੂੰ
ਤੇ ਉਹਨੂੰ ਡਾਊਟ ਹੋ ਗਿਆ, ਉਹ ਭੱਜ ਕੇ ਆ ਗੱਡੀ ਦੇ ਉਹਲੇ ਹੋਇਆ ਮਾੜਾ ਜਿਹਾ, ਤੇ ਬਾਅਦ 'ਚ ਉਹਨਾਂ ਨੇ ਉਹਦੇ ਪਿਸਤੌਲ ਰੱਖ ਲਈ ਆ।
ਹੂੰ
ਗਿੱਚੀ ਦੇ ਵਿੱਚ।
ਇਹ ਸੁਖਚੈਨ ਸਿੰਘ ਅਮਰੀਕਾ ਤੋਂ ਪਰਤੇ ਆ ਜੀ?
ਹਾਂਜੀ, ਅਮ- ਅਮਰੀਕਾ ਤੋਂ ਅ, ਹੋ ਗਿਆ ਥੋੜ੍ਹੀ ਜਿਹੀ ਨਾ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ, ਤੇ ਉਹ ਦੋ ਵਾਰੀ ਗਿਆ ਵੀ ਹੈਗਾ ਅ, ਬਸ ਵਾਪਸੀ ਤੇ ਫੇਰ ਆ ਜਾਂਦਾ ਰਿਹਾ ਕੋਈ ਪੰਜ ਦਸ, ਕਿਉਂਕਿ ਬੱਚੇ ਛੋਟੇ ਛੋਟੇ ਨੇ, ਉਹਨਾਂ ਦੀ ਦੇਖ ਕੇ ਟੇ- ਦੇਖ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਸੀ ਜਦੋਂ ਗੋਲੀਆਂ ਚੱਲੇ? ਸਮਾਂ ਕਿੰਨੇ ਵਜੇ ਦਾ ਸੀ?
ਸੱਤ ਵੱਜ ਕੇ ਪੰਜ ਮਿੰਟ ਦਾ ਸਮਾਂ ਆ ਸਵੇਰ ਦਾ, ਤੇ ਸ- ਅ, ਪਰਿਵਾਰ ਦੇ ਵਿੱਚ ਉਦੋਂ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਸਾਡੀ।
ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਉਹਨਾਂ ਦੇ ਤਿੰਨ ਲੇ- ਮਿਲੀਆਂ ਪੁਲਿਸ ਨੂੰ, ਦੋ ਵੱਜੀਆਂ ਕਹਿੰਦੇ।
ਤੇ ਸੀਰੀਅਸ ਹੈ ਜੀ?
ਸੀਰੀਅਸ ਆ, ਹੁਣ ਹਸਪੀਟਲ ਹੀ ਆ।
ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ, ਹੋਟਲ ਦਾ ਮਾਮਲਾ ਹੈਗਾ ਕੋਈ?
ਨਹੀਂ ਵੀਰ, ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ, ਸਾਨੂੰ ਪਤਾ ਨਹੀਂ ਹੈਗਾ, ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕੋਈ ਪਤਾ ਨਹੀਂ ਹੈਗਾ।
ਤੇ ਪੁ- ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਪੁਲਿਸ ਮੌਕੇ ਤੇ ਕੋਈ ਆ ਗਈ ਸੀ, ਸਾਢੇ ਕੁ ਸੱਤ ਵਜੇ ਆ ਗਈ ਸੀ ਪੁਲਿਸ ਸਾਰੀ।
ਤੇ ਕੋਈ ਮਰਸਡੀ ਗੱਡੀ ਦਾ, ਵਾਈਟ ਦਾ ਵੀ ਕਹਿੰਦੇ ਕਿ ਕੋਈ ਰੌਲਾ
ਮਰਸਡੀ ਗੱਡੀ ਇਹੋ ਹੀ ਆ ਵਿੱਚ, ਅ, ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ, ਇਹਦੇ ਕਰਕੇ ਨਾ ਕੋਈ ਚੱਕਰ ਨਾ ਹੋ, ਅੱਵਲ ਤਾਂ ਇਹੋ ਜਿਹਾ ਕੋਈ ਹੈ ਨਹੀਂ ਚੱਕਰ ਇਹੋ।
ਲੱਗਦਾ ਕਿ ਬਿਲਕੁਲ ਪਲੈਨਿੰਗ ਦੇ ਨਾਲ ਕੀਤਾ ਗਿਆ।
ਗ- ਅ, ਕੰਮ ਤੇ ਪਲੈਨਿੰਗ ਦੇ ਨਾਲ ਹੀ, ਉਹਨਾਂ ਨੂੰ ਪਤਾ ਵੀ ਇਹ ਵੇਲੇ ਜਿੰਮ ਜਾਂਦਾ ਜਾਂ ਕਿੱਦਾਂ ਜਾਂਦਾ, ਕੋਈ ਰੇਕੀ ਕਰਕੇ ਫੇਰ ਕੀਤਾ ਜੀ। ਹੂੰ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜੀ ਗੋਲੀਆਂ ਸ਼ਰੇਆਮ ਚੱਲੀ ਤੇ ਕਿੰਨੇ ਵਜੇ ਦਾ ਸਮਾਂ ਸੀ?
ਇਹ ਕਰੀਬ ਸਵੇਰ ਸੱਤ ਸਵਾ ਸੱਤ ਵਜੇ ਦੀ ਗੱਲ ਹੈ ਜੀ। ਇਹ ਸੁਖਚੈਨ ਸਿੰਘ ਹੈ, ਇਹ ਇਹਦੀ ਜਿਹੜੀ ਬੰਦਾ ਵਾ ਫੋਰਨ ਅਮਰੀਕਾ ਰਹਿੰਦਾ ਜ਼ਿਆਦਾ, ਹੁਣ ਇੱਥੇ ਇੱਥੇ ਵਾਪਸ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਿਹਾ।
ਜੀ।
ਇਹਦਾ ਇੱਕ ਬ੍ਰਦਰ ਬਾਹਰ ਆ, ਇਹਦੀ ਮਦਰ, ਇਹਦੀ ਸੈਕੰਡ ਮੈਰਿਜ ਦੇ ਵਿੱਚੋਂ ਵਾਈਫ ਤੇ ਪਹਿਲੇ ਵਾਈ- ਵਿਆਹ ਦੇ ਬੱਚੇ ਜਿਹੜੇ ਉਹ ਘਰ 'ਚ ਸੀ।
ਹੂੰ
ਇਹ ਸਵੇਰੇ ਬਰੱਸ਼ ਕਰ ਰਿਹਾ ਸੀ, ਦੋ ਬੰਦੇ ਗੇਟ ਤੇ ਆਏ ਆ। ਗੇਟ ਤੇ ਆ ਕੇ ਇਹਨੂੰ ਇਹਨਾਂ ਨੇ ਪੁੱਛਿਆ ਕਿ ਤੇਰੀ ਆ ਜਿਹੜੀ ਮਰਸੀ ਦੀ ਆਰਸੀ ਵਿਖਾ, ਤੂੰ ਕਿੱਥੋਂ ਲਈ ਆ?
ਹੂੰ
ਤੇ ਉਹ ਕਹਿੰਦਾ ਵੀ ਤੁਸੀਂ ਕਾਹਦੀ ਆਰਸੀ, ਕੌਣ ਜੇ? ਇਹਦਾ ਕਰਦਿਆਂ ਕਰਦਿਆਂ ਉਹਨੂੰ ਪਿਸਟਲ ਪੁਆਇੰਟ ਤੇ ਅੰਦਰ ਲੈ ਗਏ।
ਹੂੰ
ਅੰਦਰ ਖੜ ਕੇ ਉਹਨਾਂ ਨੇ ਇਹਦੇ ਨਾਲ ਬਹਿਸ ਹੋਈ ਆ। ਬਹਿਸ ਹੋ ਕੇ ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਆ। ਫਾਇਰਿੰਗ ਕਰਨ ਦੇ ਵਿੱਚ ਬਾਅਦ ਚ ਉਹਨਾਂ ਪੂਰੀ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅਸੀਂ ਵੀ ਤਸੱਲੀ ਨਾਲ ਮਾਰੀਏ, ਲੇਕਿਨ ਅਮ, ਮਤਲਬ ਉਹਨਾਂ ਦਾ ਜਿਹੜਾ ਵੈਪਨ ਆ ਉਹ ਅੜ ਗਿਆ, ਉਹ ਚੱਲਿਆ ਨਹੀਂ।
ਹੂੰ
ਉਹ ਸੀਸੀਟੀਵੀ ਫੁਟੇਜ ਆਉਂਦਾ, ਠੀਕ ਹੈ। ਹੁਣ ਜਿਹੜਾ ਪਰਿਵਾਰ ਆ ਉਹ ਅਜੇ ਦੀ ਵਾਈਫ ਜਿਹੜੀ ਹਸਪੀਟਲ ਉਹਨਾਂ ਦੇ ਨਾਲ ਆ, ਉਹਨਾਂ ਨੂੰ ਹਸਪੀਟਲ ਲੈ ਗਏ ਆ, ਉੱਥੇ ਉਹਨਾਂ ਦੀ ਟ੍ਰੀਟਮੈਂਟ ਚੱਲ ਰਹੀ ਆ। ਉਹ ਕਿਉਂਕਿ ਉਹਨਾਂ ਦੇ ਜਿਹੜੇ ਇੱਕ ਦੋ ਗੋਲੀਆਂ ਇੱਕ ਸਿਰ 'ਚ ਲੱਗੀ ਆ, ਲੇਕਿਨ ਉਹ ਬ੍ਰੇਨ ਵਾਲੇ ਪਾਸੇ ਨਹੀਂ, ਤੇ ਅਜੇ ਉਹ ਗੱਲਬਾਤ ਕਰਨ ਦੇ ਯੋਗ ਨਹੀਂ। ਤੁਸੀਂ ਅਸੀਂ ਉਹਨੂੰ ਜਲਦੀ ਜਿਹੜਾ ਠੀਕ ਹੋਣਗੇ ਫਿਰ ਗੱਲਬਾਤ ਕਰਾਂਗੇ। ਔਰ ਸਾਡੀ ਜਿਹੜੀ ਐਫ ਆਈ ਆਰ ਦਰਜ ਕਰਕੇ ਸਾਡੀ ਇਨਵੈਸਟੀਗੇਸ਼ਨ ਵਾਸਤੇ ਟੀਮ ਜਿਹੜੀ ਅਸੀਂ ਲਾ ਦਿੱਤੀ ਆ। ਸਾਡਾ ਸੀ ਏ ਸਟਾਫ, ਸਾਡੇ S H O Maqboolpura, A C P East, ਸਾਰੀਆਂ ਟੀਮਾਂ ਜਿਹੜੀਆਂ ਨੇ ਇਸ ਇਨਵੈਸਟੀਗੇਸ਼ਨ।
ਸਰ, ਗੱਡੀ ਦਾ ਮਾਮਲਾ ਜਾਂ ਹੋਟਲ ਦਾ? ਕਿਹਾ ਯਾਰ ਕਿ ਫਰੋਤੀ ਵੀ ਮੰਗੀ ਗਈ ਸੀ ਸੁਖਚੈਨ ਸਿੰਘ ਤੋਂ।
ਨਹੀਂ ਜੀ, ਸਾਡੇ ਇਹੋ ਜਿਹੀ ਕੋਈ ਗੱਲ ਧਿਆਨ 'ਚ ਨਹੀਂ ਆਈ। ਵੇਖੋ, ਨਾ ਸਾਡੇ ਕੋਲ ਕੋਈ ਇਹਨਾਂ ਰਿਪੋਰਟਿੰਗ ਹੈ, ਨਾ ਉਹਨਾਂ ਕੋਲ ਦੱਸਿਆ ਹੀ ਆ ਉਹ, ਕਿਉਂਕਿ ਇਹਦੀ ਜਿਹੜੀ ਪਹਿਲੀ ਵਾਈਫ ਆ ਉਹ ਦੋ ਹਜ਼ਾਰ ਬਾਈ ਦੇ ਵਿੱਚ ਵਾਈਫ ਨੇ ਸੁਸਾਈਡ ਕਰ ਲਿਆ ਸੀ।
ਜੀ ਹੂੰ
ਉਹਦੇ ਵਿੱਚ ਉਹਦੇ ਤੇ ਜਿਹੜਾ ਪਰਿਵਾਰ ਆ ਉਹਨਾਂ ਨੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਾਈ ਸੀ ਦੋ ਹਜ਼ਾਰ ਬਾਈ 'ਚ, ਜਿਹੜੀ ਉਸ ਐਫ ਆਈ ਆਰ ਦੇ ਵਿੱਚ ਜਿਹੜੇ ਦੋ ਇਹ ਇਹ ਸੁਖਚੈਨ ਸਿੰਘ ਦੇ ਦਾ ਭਰਾ ਜਿਹੜਾ ਉਹ ਇਨੋਸੈਂਟ ਹੋ ਗਏ ਸੀ ਤੇ ਕੱਲੀ ਵਾਈ ਮਾਤਾ ਜਿਹੜੀ ਆ ਉਹ ਚਲਾਨ ਹੋਈ ਸੀ।
ਹੂੰ
ਤੇ ਉਹ ਵੀ ਪਰਿਵਾਰ ਜਿਹੜਾ ਐਂਗਲ ਆ, ਉਹ ਪਰਿਵਾਰ ਉਹਨਾਂ ਤੇ ਵੀ ਸ਼ੱਕ ਕਰ ਰਿਹਾ ਕਿ ਉਹ ਵੀ ਜਿਹੜੇ ਆ ਕਿ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਇਹਨਾਂ ਨੂੰ। ਉਹ ਇਹਦਾ ਅਸੀਂ ਬਸ ਵੱਖ ਵੱਖ ਐਂਗਲਾਂ ਤੋਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਅਸੀਂ ਜਲਦੀ ਜਿਹੜਾ ਵਾ ਅਸਲ ਦੋਸ਼ੀਆਂ ਨੂੰ ਟਰੇਸ ਕਰ ਲਾਂਗੇ।
ਸੀਸੀਟੀਵੀ ਸਾਹਮਣੇ ਆਈ ਸਰ?
ਹਾਂ, ਸੀਸੀਟੀਵੀ ਫੁਟੇਜ ਆਈ ਜੀ, ਚਿਹਰੇ ਸਾਫ਼ ਦਿਖਾਈ ਦਿੰਦੇ ਬੰਦੇ ਦੇ ਜੀ ਸਰ।
ਦੀ ਟੀਮੇਂ ਸਵੇਰ ਤੋਂ ਕੰਮ ਕਰੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਟੀਮੇਂ ਭੇਜੀ ਹੈਗੀ, ਤਰਨਤਾਰਨ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਰੂਰਲ, ਲੋਕਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ। ਤਾਂ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਦੋ ਵਿਅਕਤੀ ਇੱਥੇ ਆਏ ਸੀਗੇ, ਜਿਨ੍ਹਾਂ ਨੇ ਮਾਰਨਿੰਗ ਵਿੱਚ ਆ ਕੇ ਗੋਲੀ ਚਲਾਈ, ਅਸੀਂ ਅ, ਬੜੀ ਮਿਹਨਤ ਨਾਲ ਉਹਨਾਂ ਦੇ ਨਾਂ ਪਤਾ ਕੀਤੇ ਹੈਗੇ ਤੇ ਦੋਨਾਂ ਦੀ ਪਹਿਚਾਣ ਹੋ ਚੁੱਕੀ ਹੈਗੀ। ਜਿਹੜੇ ਦੋ ਦੋਸ਼ੀ ਹੈ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਤੇ it just a matter of time ਕਿ ਅਸੀਂ ਉਹਨਾਂ ਨੂੰ ਕਦੋਂ ਫੜਦੇ ਹੈਗੇ। ਤੇ ਸੀਪੀ ਅੰਮ੍ਰਿਤਸਰ, ਅ, ਉਹਨਾਂ ਦੀ ਟੀਮ, ਸਾਡੀ ਟੀਮ ਇਹਦੇ ਵਿੱਚ ਲੱਗੀ ਹੈਗੀ ਤੇ ਹੋਪਫੁਲੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਫੜ ਲਵਾਂਗੇ।
Sir, F I R ਕਿੰਨੇ ਲੋਕਾਂ ਦੇ ਐਫ I R ਕਿੰਨੇ ਲੋਕਾਂ ਦੇ ਖਿਲਾਫ ਦਰਜ ਕੀਤੀ ਗਈ?
पहली पत्नी के मायके वाले
ਰਿਕਾਰਡਿੰਗ ਵੀ ਸਾਹਮਣੇ ਆਈ ਹੈ ਸਰ।
सर, कारण क्या रहा है?
Sir, F I R F I R detail ਦੱਸ ਦਿਓ।
क्या रहा?
ਇੱਕ minute, one by one please.
Sir, कारण क्या रहा है फायरिंग करने का? वो जो आए थे, वो हायर किए गए थे या उनके परिवार के मेंबर थे?
ਦੇਖੋ, ਮੈਂ ਤੁਹਾਨੂੰ ਇਹ ਦੱਸ ਰਿਹਾ ਹੈਗਾ ਕਿ ਅਸੀਂ ਉਹਨਾਂ ਦੀ ਪਹਿਚਾਣ ਕਰ ਚੁੱਕੀ ਹੈ, ਲੇਕਿਨ ਜਦੋਂ ਫੜਾਂਗੇ ਉਸ ਤੋਂ ਬਾਅਦ ਹੀ ਪਤਾ ਚੱਲੂਗਾ ਨਾ ਕਿ ਹਾਂਜੀ।
ਪਹਿਚਾਣ ਸ਼ੇਅਰ ਕਰ ਸਕਦੇ ਹੋ ਤੁਸੀਂ ਕਿ ਪਹਿਚਾਣ ਸ਼ੇਅਰ ਕਰ ਸਕਦੇ ਹੋ ਕਿ
ਅਸੀਂ ਕਰ ਸਕਦੇ ਹਾਂ, ਲੇਕਿਨ ਨਾ ਉਹ ਡਿਲੇ ਹੋ ਜਾਊਗਾ ਅਰੈਸਟ ਅਰੈਸਟ ਦੇ ਵਿੱਚ ਵੀ। ਉਹ ਕਰਨਾ ਠੀਕ ਨਹੀਂ ਰਹੂਗਾ।
ਸਰ
ਦੋਨਾਂ ਦੀ ਦੋਨਾਂ ਦੀ
sir, connection?
Sir, F I R the detail ਦੱਸ ਦਿਓ ਕਿ ਐਫ I R ਕਿੰਨੇ ਲੋਕਾਂ ਦੇ ਖਿਲਾਫ ਦਰਜ ਕੀਤੀ ਗਈ, ਕਿਹੜੇ ਕਿਹੜੇ ਨਾਮ?
F I R the detail C P ਸਾਹਿਬ ਤੁਹਾਨੂੰ ਦੱਸਣਗੇ, ਰਾਈਟ। ਬਾਕੀ ਚੰਡੀਗੜ੍ਹ ਦੀ ਟੀਮ ਵੀ ਕੰਮ ਕਰੀ ਜਾ ਰਹੀ ਇਸ ਕੇਸ ਤੇ। ਡੀਜੀਪੀ ਸਾਹਿਬ ਵੱਲੋਂ ਬੜੇ ਸਖਤ ਆਰਡਰ ਸੀਗੇ ਕਿ ਇਸ ਕੇਸ ਨੂੰ ਛੇਤੀ ਟਰੇਸ ਕੀਤਾ ਜਾਵੇ। ਸਾਡੀ ਟੀਮਸ ਇਹਦੇ ਵਿੱਚ ਕੰਮ ਕਰ ਰਹੀ ਹੈ, ਇਸ ਕਰਕੇ ਅਸੀਂ ਬਾਰਾਂ ਘੰਟਿਆਂ ਦੇ ਵਿੱਚ ਹੀ ਬੰਦਿਆਂ ਦੀ ਪਛਾਣ ਕਰ ਚੁੱਕੇ ਹਾਂ ਦੋਸ਼ੀਆਂ ਦੀ ਤੇ ਅ, ਬਾਕੀ ਟੀਮੇਂ ਲੱਗੀ ਹੈਗੀ ਤੇ ਛੇਤੀ ਉਹਨਾਂ ਨੂੰ ਫੜ ਲਾਂਗੇ।
ਸਰ, ਫੈਮਿਲੀ ਨੇ ਸ਼ੱਕ ਜ਼ਾਹਰ ਕੀਤਾ ਸੀ ਕਿ ਸੁਖਚੈਨ ਸਿੰਘ ਦੇ ਪਹਿਲੇ ਸਹੁਰੇ ਜਿਹੜੇ ਨੇ ਟਾਂਡੇ ਦੇ, ਉਹਨਾਂ ਤੇ ਸ਼ੱਕ ਦੀ ਸੂਈ ਜ਼ਾਹਰ ਕੀਤੀ
ਇਸ ਤਰ੍ਹਾਂ ਅਸੀਂ ਹੁਣ ਕੁਝ ਕਹਿ ਨਹੀਂ ਸਕਦੇ ਜਦ ਤੱਕ ਅਸੀਂ ਉਹਨਾਂ ਨੂੰ ਫੜਦੇ ਨਹੀਂ। ਬਾਕੀ ਸੀਪੀ ਸਾਹਿਬ ਨੂੰ ਮੈਂ ਕਹਿਤਾ ਹੈਗਾ ਕਿ ਇਹਨਾਂ ਦੋਨਾਂ ਦੀ ਐਲਓਸੀ ਜਾਰੀ ਕਰਨ ਬਾਰੇ, ਤੇ ਉਹਨਾਂ ਦੀ ਦੋਨਾਂ ਦੀ ਐਲਓਸੀ ਅਸੀਂ ਜਾਰੀ ਕਰ ਚੁੱਕੇ ਹੈਗੇ।
ਕੋਈ ਸਰ ਕ੍ਰਿਮੀਨਲ ਬੈਕਗ੍ਰਾਉਂਡ ਹੈ ਉਹਨਾਂ ਦਾ? ਪਹਿਲੋਂ ਕੋਈ ਕ੍ਰਾਈਮ ਕੀਤੇ ਹੋਏ ਨੇ?
ਇੱਕ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹਦੇ ਖਿਲਾਫ ਦਸ ਪਰਚੇ ਹੈ ਤੇ ਕੁਝ ਪਰਚੇ ਹੈਗੇ ਐਨਡੀਪੀਐਸ ਦੇ, ਕੁਝ ਪਰਚੇ ਪਰਚੇ ਹੈਗੇ ਲੜਾਈ ਝਗੜੇ ਦੇ।
ਜੀ
ਦੂਜਾ ਜਿਹੜਾ ਬੰਦਾ ਹੈਗਾ, ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਹੈ।
ਇਹ ਕਿਸੇ ਗੈਂਗ ਨਾਲ ਜੁੜੇ ਹੋਏ ਲੋਕ ਨੇ ਜੀ, ਗੈਂਗਸਟਰਸ ਨੇ?
सर, ये क्या ये
ਇਹ ਅ, ਹੁਣ ਤੱਕ ਲੱਗਦਾ ਨਹੀਂ ਕਿਸੇ ਗੈਂਗ ਨਾਲ ਜੁੜੇ ਹੈਗੇ।
तो सर, ये क्या यही एंगल सामने आएगा जो पहली पत्नी थी, उनके मायके वाले भी?
ਇਹ ਦੇਖੋ, ਇਹ ਕਹਿਣਾ ਠੀਕ ਨਹੀਂ ਰਹੂਗਾ।
कि जैसे सीपी साहब बता रहे थे कि उनके जो जिनके ऊपर फायरिंग हुई है, उनके परिवारक मेंबरों ने जो बयान दिए हैं, वो ये बयान दिए हैं कि हमारा जो सुखचैन जी है, उनकी पहली पत्नी के साथ कुछ मायके वाले, उनके
ਮਾਇਕੇ ਵਾਲੇ।
ਐਫ I R ਹੁਆ ਸਰ।
साथ थोड़ा सा डिस्प्यूट चल रहा था, हमें शक है कि वो लोग हो सकते हैं। हम यही पूछना चाह रहे हैं कि वो लोग
ਕੁਛ ਆਡੀਓ ਰਿਕਾਰਡਿੰਗ ਵੀ ਸਾਡੇ ਨਾਲ ਸ਼ੇਅਰ
ਦੇਖੋ
हैं या नहीं।
ਕੀਤੀ ਸਰ ਇਹਨਾਂ ਨੇ।
ਦੇਖੋ ਫੈਮਿਲੀ ਨੂੰ ਕਿਸੇ ਤੇ ਸ਼ੱਕ ਹੈਗਾ, ਉਹ ਗੱਲ ਵੱਖਰੀ ਹੈ।
हम्म
ਅਸੀਂ ਜਾਵਾਂਗੇ, ਜਿਹੜੀ ਤਫਤੀਸ਼ ਹੈ ਉਹਦੇ ਮੁਤਾਬਿਕ ਜਾਵਾਂਗੇ।
जी जी।
ਜਦੋਂ ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਲਵਾਂਗੇ, ਉਸ ਤੋਂ ਬਾਅਦ ਫਿਰ ਦੱਸ ਪਾਵਾਂਗੇ ਮੋਟਿਵ ਕੀ ਸੀਗਾ।
ਸਰ, ਕੀ ਥਿਊਰੀ ਕੀ
तो जिनके नाम नामजद किए गए हैं इस केस में, क्या वो भी एन आर आई है?
ਇਹ ਸੀਪੀ ਸਾਹਿਬ ਦੱਸ ਪਾਣਗੇ।
ਸਰ, ਇੱਕੋ ਹੀ ਸਰ, ਮਤਲਬ ਇਨਵੈਸਟੀਗੇਸ਼ਨ ਕਿਸ ਐਂਗਲ ਤੇ ਚੱਲ ਰਹੀ ਸੀ, ਥਿਊਰੀ ਕੀ ਹੈ ਸਰ?
ਦੇਖੋ, ਇਹ ਤਾਂ ਕਾਮਨ ਸੈਂਸੀਕਲ ਗੱਲ ਹੈਗੀ ਕਿ ਜਦੋਂ ਬੰਦੇ ਇੱਥੇ ਪਹੁੰਚ ਗਏ, ਉਹਨਾਂ ਦੇ ਹੁਲੀਆ ਕੀ ਸੀਗਾ, ਕਿਸ ਗੱਡੀ ਤੇ ਆਏ ਉਹ, ਜਿਹੜੀ ਗੱਡੀ ਤੇ ਉਹ ਆਏ ਸੀਗੇ, ਉਹ ਗੱਡੀ ਵੀ ਅਸੀਂ ਅਹ, ਸਾਨੂੰ ਪਤਾ ਲੱਗ ਗਿਆ ਕਿਸ ਗੱਡੀ ਤੇ ਆਏ ਸੀਗੇ। ਮੋਟਰਸਾਈਕਲ ਸੀਗੀ ਤੇ ਉਸ ਉਹਦੇ ਬਾਰੇ ਪਤਾ ਲੱਗਿਆ ਸਾਨੂੰ ਤੇ ਬਾਕੀ just matter of arresting them.
Sir, belong Punjab ਦੇ ਨਾਲ ਹੀ ਕਰਦੇ ਨੇ ਇਹਨਾਂ?
ਹਾਂਜੀ ਹਾਂਜੀ ਇੱਕ ਹੈਗਾ ਕਪੂਰਥਲੇ ਦਾ, ਦੂਜਾ ਹੈਗਾ ਜਲੰਧਰ ਦਾ।
ਪਰ ਸਰ, ਇੱਕ ਹੈਰਾਨੀ ਵਾਲੀ ਗੱਲ ਕਿ ਉਹ ਗੋਲੀ ਚਲਾਉਣ ਆਇਆ ਬੰਦਾ ਮਾਰਨ ਦੀ ਨੀਅਤ ਨਾਲ ਇੱਥੇ ਪਹੁੰਚੇ, ਨਾ ਉਹਨਾਂ ਨੇ ਚਿਹਰੇ ਢੱਕੇ, ਨਾ ਉਹ ਮਤਲਬ ਨੰਬਰ ਪਲੇਟ ਵੀ ਉਹਨਾਂ ਨੇ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਸਪਲੈਂਡਰ ਮੋਟਰਸਾਈਕਲ।
ਐਡੇ ਮਤਲਬ ਬੁਲੰਦ ਹੌਸਲੇ ਕਿਸ ਤਰ੍ਹਾਂ ਦੀ ਕ੍ਰਿਮੀਨਲਸ ਦੇ?
ਇਹ ਦੇਖੋ, ਅ, ਹੁਣ ਤੋਂ ਉਹ ਫੜਨ ਤੋਂ ਬਾਅਦ ਹੀ ਦੱਸ ਪਾਵਾਂਗੇ, ਮਤਲਬ ਜੋ ਵੀ ਹੈਗਾ। ਬਾਕੀ ਸੀ ਪੰਜਾਬ ਪੁਲਿਸ ਅ, ਬਹੁਤ ਮਿਹਨਤ ਕਰ ਰਹੀ ਹੈਗੀ। ਤਾਂ ਹੁਣ ਇਹ ਦੇਖੋ, ਇਸ ਕੇਸ ਵਿੱਚ ਕੁਛ ਹੀ ਘੰਟਿਆਂ ਦੇ, ਮਤਲਬ ਬਾਰਾਂ ਘੰਟੇ ਵੀ ਨਹੀਂ ਹੋਏ ਹੁਣ, ਬਾਰਾਂ ਘੰਟੇ ਦੇ ਵਿੱਚ ਵਿੱਚ ਹੀ ਅਸੀਂ ਦੋਨਾਂ ਦੀ ਪਹਿਚਾਣ ਕਰ ਚੁੱਕੇ ਹੈਗੇ ਤੇ ਸਾਨੂੰ ਉਮੀਦ ਹੈ ਕਿ ਉਹ ਬੰਦੇ ਛੇਤੀ ਫੜੇ ਜਾਣਗੇ।
ਇਹਨਾਂ ਤੋਂ ਇਲਾਵਾ ਸਰ, ਕੋਈ ਹੋਰ ਰਾਉਂਡ ਅਪ ਕੀਤਾ ਤੁਸੀਂ? ਅਹ, ਇਹਨਾਂ ਦੋਵਾਂ ਤੋਂ ਇਲਾਵਾ, ਇਹ ਤੇ ਭੱਜੇ ਨੇ, ਕੋਈ ਹੋਰ ਅਰੈਸਟ ਕੀਤੀ
कोई सर, कोई अभी तक किसी को राउंड अप किया है पुलिस ने अब तक?
ਦੇਖੋ, ਇਹ ਇਹ ਤਾਂ ਸੀਪੀ ਸਾਹਿਬ ਦੱਸ ਪਾਣਗੇ ਕਿ ਕੁਝ ਬੰਦੇ ਹੋ ਸਕਦਾ ਹੈ ਕਿ ਰਾਉਂਡ ਅਪ ਕੀਤੇ ਹੋਣੇ ਇਹਨਾਂ ਨੇ, ਬਟ you know ਸਾਨੂੰ ਪਤਾ ਹੀ ਲੱਗਿਆ ਕਿਹੜੇ ਬੰਦੇ ਹੈਗੇ।
ਸਰ, ਸੀਪੀ ਸਾਹਿਬ ਨੂੰ ਤੁਸੀਂ ਮਾੜਾ ਕਹਿ ਦਿਓ, ਜੇ ਉਹਨਾਂ ਨੂੰ ਕੀਤੇ ਆ, ਤੁਸੀਂ ਨਾਲ ਹੀ ਬੈਠੇ ਹੋ।
ਨਹੀਂ, ਦੇਖੋ, F I
F I R details
ਉਹ mic
R F
share ਕਰ ਦਿਓ।
ਥੱਲੇ।
I R F I R F I R ਦੇ ਬਾਰੇ ਸੀਪੀ ਸਾਹਿਬ ਦੱਸਣਗੇ ਕਿਹਨਾਂ ਦੇ ਅ, ਖਿਲਾਫ ਐਫ I R ਹੋ ਚੁੱਕੀ ਹੈ।
mic ਥੱਲੇ,
सर, आप कुछ कह सकते हैं, कुछ आपसे मांग की है कि जल्दी से जल्दी कार्रवाई हो या कुछ?
ਹਾਂਜੀ, ਉਹ ਕੰਸਰਨਡ ਹੈਗੇ ਕਿ ਉਹਨਾਂ ਦੇ ਘਰ ਵਿੱਚ ਆ ਕੇ ਬੰਦਿਆਂ ਨੇ ਗੋਲੀ ਚਲਾਈ ਤੇ ਉਹ ਕਹਿੰਦੇ ਸੀਗੇ ਕਿ ਅ, ਉਹਨਾਂ ਨੂੰ ਅ, ਜਿਨ੍ਹਾਂ ਨੇ ਗੋਲੀ ਚਲਾਈ, ਉਹ ਦੋਸ਼ੀ ਛੇਤੀ ਫੜੇ ਜਾਣ।
जी।
ਮੈਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਹੋ ਚੁੱਕੀ ਹੈਗੀ ਤੇ ਅਸੀਂ ਉਹਨਾਂ ਨੂੰ ਛੇਤੀ ਫੜ ਲਵਾਂਗੇ।
ਜੀ ਨਾ ਇਹਨਾਂ
Sir, Sukhchain out of danger ਹੈ ਨਾ ਹੁਣ?
ਜਿਸ ਤਰ੍ਹਾਂ ਮੈਨੂੰ ਦੱਸ- ਦੱਸਿਆ ਸੀਪੀ ਸਾਹਿਬ ਨੇ ਕਿ he is out of danger.
Sir, ਕਿੰਨਾ ਕੁ ਵੱਡਾ ਚੈਲੰਜ ਮੰਨ ਰਹੇ ਹੋ ਇਸ ਇੰਸੀਡੈਂਟ ਨੂੰ?
ਸਰ
ਕਿੰਨਾ ਕੁ ਵੱਡਾ ਚੈਲੰਜ ਮੰਨ ਰਹੀ ਹੈ ਪੰਜਾਬ ਪੁਲਿਸ ਇਸ ਘਟਨਾ ਨੂੰ? ਕਿਉਂਕਿ ਅਹ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਨਾ ਉਹਨਾਂ ਨੇ ਚਿਹਰਾ ਢੱਕਿਆ, ਨਾ ਆਪਣਾ ਨੰਬਰ ਲੁਕੋਇਆ, ਔਰ ਸ਼ਰੇਆਮ ਆ ਕੇ ਗੋਲੀਆਂ ਮਾਰ ਕੇ ਘਰ ਦੇ ਅੰਦਰ ਦਾਖਲ ਹੋ ਕੇ ਮਾਰ ਕੇ ਗਏ।
ਇਹ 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 ਦੇਖੋ, ਪੰਜਾਬ ਪੁਲਿਸ ਅ, ਹੁਣ ਤੱਕ ਮੈਂ ਤੁਹਾਨੂੰ ਦੱਸ ਪਾਵਾਂਗਾ ਕਿ ਹੁਣ ਤੱਕ ਜਿੰਨੇ ਸੀਰੀਅਸ ਕ੍ਰਾਈਮ ਪੰਜਾਬ ਦੇ ਵਿੱਚ ਹੋਏ ਹੈ, ਸਾਰੇ ਹੀ ਟਰੇਸ ਹੋ ਚੁੱਕੇ ਹੈਗੇ ਤੇ ਰਿਕਾਰਡ ਟਾਈਮ ਦੇ ਵਿੱਚ ਟਰੇਸ ਹੋ ਚੁੱਕੇ ਹੈ। ਇਸ ਕਰਕੇ ਮਤਲਬ ਸਾਡੇ ਵਾਸਤੇ ਇਹ ਬਹੁਤ ਚੈਲੰਜਿੰਗ ਕੇਸ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ
ਪਰ ਤੁਸੀਂ Please
ਸੀ।
Rajendra sir, Sir एक अ, सर, अभी जैसे इनका डिस्प्यूट चल रहा है या नहीं चल रहा है, जैसे वारदात हुई है, इनके घर में हुई है, चाहे वो कौन है कौन नहीं, वो इन्वेस्टिगेशन का पार्ट है, लेकिन अमृतसर पुलिस या पंजाब पुलिस इनको कोई सुरक्षा मुहैया करवाने जा रही है?
please.
कोई इनके अ, घर के बाहर गार्ड लगेगी कोई?
वो देखो, वो असल वो देखो वो वो असेस कर लेंगे।
जी जी वो उन्होंने वो उन्होंने बोला है टीम लगाने के लिए।
वो असेस कर लेंगे, कोई गल नहीं। नहीं नहीं, कोई गल नहीं, कोई गल नहीं, we can take care of that.
जी जी।
Sir, F I R detail share ਕਰ ਦਿਓ ਪਲੀਜ਼।